ਸਪੀਕਰ 'ਚ ਅਨਾਉਂਸਮੈਂਟ ਕਰ ਦਿੰਦੇ ਨੇ, ਜਾਂਦਿਆਂ ਨੂੰ ਭੁੱਕੀ, ਆਉਂਦਿਆਂ ਨੂੰ ਸ਼ਰਾਬ, ਆ ਜਾਓ ਸਿਰਜੀਏ ਨਵਾਂ ਪੰਜਾਬ। ਨਾ ਅਸੀਂ ਉਹ ਕੀਤਾ। ਇਹ ਤਾਂ ਹੀ ਹੋਊ ਕੰਮ। ਵੀਰੋ, ਤੁਹਾਨੂੰ ਪੈਸੇ ਵੀ ਦੇਣਗੇ, ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕਰਨਗੇ। ਜਦੋਂ ਤੁਹਾਨੂੰ ਪੈਸੇ ਦੇਣ ਆਏ, ਮਨਾ ਨਾ ਕਰਿਓ। ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਉਹ 50 ਦਾ ਨੋਟ ਹਲਦੀ ਜਿਹੜਾ ਜਿਹੜਾ ਦਰਬਾਰ ਸਾਹਿਬ ਦੇਖ ਕੇ ਆਏ ਸੀ। ਮਨਾ ਨਾ ਕਰਿਓ, ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਪਰ ਇੱਕ ਗੱਲ ਆਪਦੇ ਦਿਲ 'ਚ ਸੋਚ ਲਿਓ, ਜਦੋਂ ਪੈਸੇ ਦੇਣ ਆਏ ਤਾਂ ਤੁਸੀਂ ਕਹਿ ਦਿਓ ਵੀ ਹਾਂ, ਤੇ ਜਦੋਂ ਵੋਟਾਂ ਪਾਉਣਗੇ ਉਹ ਅੰਦਰ ਜਾ ਕੇ ਕਰ ਦਿਓ ਵੀ ਸਮਝ ਗਏ ਨਾ? ਤਾੜੀਆਂ ਮਾਰ ਕੇ ਭੜਾਸ ਕਰ ਲਓ ਫਿਰ। ਐਂ ਕਰਨਾ ਪਊਗਾ, ਹੋਰ ਕੋਈ ਚਾਰਾ ਹੈ ਨਹੀਂ। ਮੈਂ ਜਦੋਂ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ ਸੀ, ਪ੍ਰਚਾਰ ਕਰਨ ਜਾ ਰਹੇ ਸੀ, ਤਾਂ ਅਕਾਲੀ ਦਲ ਨੇ ਕਿਹਾ ਹੋਇਆ ਸੀ ਪੈਟਰੋਲ ਪੰਪ ਵਾਲਿਆਂ ਨੂੰ ਕਿ ਜੇ ਝੰਡੀ ਲੱਗੀ ਹੋਵੇ ਨਾ ਮੋਟਰਸਾਈਕਲ ਤੇ ਤੱਕੜੀ ਵਾਲੀ, ਤੇਲ ਪਾ ਲਿਆ ਕਰੋ, ਅਸੀਂ ਬਾਅਦ 'ਚ ਸਾਫ਼ ਕਰ ਲਾਂਗੇ ਤੁਹਾਡੇ ਵਾਲਾ। ਇੱਕ ਮੁੰਡਾ ਮੋਟਰਸਾਈਕਲ ਲੈ ਕੇ, ਝੰਡੀ ਲੱਗੀ ਤੱਕੜੀ ਵਾਲੀ, ਮੋਟਰਸਾਈਕਲ ਲੈ ਕੇ ਪੈਟਰੋਲ ਪੰਪ 'ਚ ਗਿਆ, ਤੇਲ ਪਵਾਇਆ, ਬਾਹਰ ਨਿਕਲਿਆ। ਮੈਂ ਵੀ ਉਹ ਛੋਟੇ ਹਾਥੀ ਜਿਹੇ ਤੇ ਚੜ੍ਹਿਆ ਹੋਇਆ ਸੀ, ਉਹ ਮੂਹਰੇ ਜਾਂਦਾ ਸੀ, ਉਹਨੇ ਤੱਕੜੀ ਵਾਲੀ ਝੰਡੀ ਲਾਹ ਕੇ ਖੱਬੀ ਜੇਬ 'ਚ ਪਾਈ, ਇੱਧਰਲੀ ਜੇਬ 'ਚੋਂ ਝਾੜੂ ਵਾਲੀ ਝੰਡੀ ਕੱਢ ਕੇ ਲਾ ਲਈ। ਤੇ ਮੈਂ ਉਹਨੂੰ ਦੇਖ ਲਿਆ, ਮੈਂ ਉਹਨੂੰ ਇਸ਼ਾਰਾ ਕੀਤਾ ਵੀ ਚੱਲ ਠੀਕ ਹੈ, ਵੀ ਹੁਣ ਜਿਹੜੀ ਉਧਰਲੇ ਪਾਸੇ ਆ ਉਹਨੂੰ ਤਾਂ ਪਰੇ ਸਿੱਟ ਦੇ। ਕਹਿੰਦਾ ਬਾਈ ਕਿਉਂ ਸਿੱਟਦਾ, ਕੱਲ੍ਹ ਨੂੰ ਨਹੀਂ ਪਾਉਣਾ। ਐਂ ਚੱਲਿਆ ਕੰਮ ਬਾਈ, ਸੱਚੀਆਂ ਨੇ, ਐਂ ਕੰਮ ਚੱਲਿਆ। ਸੋ ਵੀਰੋ, ਮਿਲਦੇ ਹੀ ਨਹੀਂਗਾ, ਇੰਨਾ ਤਰਸਾਤੇ ਲੋਕ ਇਹਨਾਂ ਨੇ। ਮੈਂ ਵੀ ਐਮਪੀ ਹਾਂ, ਸਾਰੇ ਪੰਜਾਬ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਜਿਤਾਇਆ ਮੈਨੂੰ। ਮੈਂ ਵੀ ਤੁਹਾਡੇ ਆਇਆ ਇੱਥੇ, ਤੁਹਾਡੇ ਪਿੰਡਾਂ 'ਚ ਵੀ ਆਇਆ ਹੋਊਗਾ, ਕਈ ਜਾਣਦੇ ਹੋਣ। ਕੋਈ ਲਾਲ ਬੱਤੀ ਵਾਲਾ ਹੂਟਰ ਵੱਜਿਆ? ਕੋਈ ਘੁੱਗੂ ਵੱਜਿਆ ਜੀ? ਕੋਈ ਤੁਹਾਨੂੰ ਧੱਕੇ ਮਾਰਨ ਵਾਲੇ AK-47 ਵਾਲੇ ਮੇਰੇ ਆਲੇ ਦੁਆਲੇ ਕੋਈ ਖੜੇ ਹੋਣ ਗਨਮੈਨ? ਕਿਉਂ ਨਹੀਂ ਹੈਗੇ? ਕਿਉਂਕਿ ਜਦੋਂ ਕੋਈ ਬੇਈਮਾਨੀ ਨਹੀਂ ਕਰਨੀ, ਕਿਸੇ ਗਰੀਬ ਦਾ ਹੱਕ ਨਹੀਂ ਮਾਰਨਾ, ਕੋਈ ਰਿਸ਼ਵਤ ਨਹੀਂ ਖਾਣੀ, ਕਿਸੇ ਤੇ ਪਰਚਾ ਨਹੀਂ ਪਾਉਣਾ, ਕਿਸੇ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਨਹੀਂ ਕਰਨਾ, ਤੇ ਫਿਰ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਨਹੀਂ ਲਾਉਣਾ, ਫਿਰ ਖਤਰਾ ਕਾਹਦਾ? ਤੁਸੀਂ ਸਾਰੇ ਗਨਮੈਨ ਹੀ ਹੋ ਯਾਰ।